ਗੱਲ ਕਰੀਏ ਤਾਂ ਅੰ/ਮ੍ਰਿਤ/ਪਾਲ ਸਿੰਘ, ਜਿਨ੍ਹਾਂ ਨੇ ਵਾਰਿਸ ਪੰਜਾਬ ਦੀ ਜਿਹੜੀ ਸੰਸਥਾ ਉਸ ਦੀ ਪੂਰੀ ਸੇਵਾ ਸੰਭਾਲੀ ਹੈ, ਪੂਰੇ ਪੰਜਾਬ ਦੇ ਵਿੱਚ ਖਾਲਸਾ ਵਹੀਰ ਕੱਢੀ ਹੈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕੀਤਾ, ਔਰ ਇਹ ਗੱਲ ਜ਼ਰੂਰ ਹੈਰਾਨ ਕਰਦੇ ਕਿ ਉਹਨਾਂ ਦੇ ਆਪਣੇ ਹੀ ਭਰਾ ਨੂੰ ਪੁਲਿਸ ਨੇ ਨਸ਼ਿਆਂ ਦੇ ਐਨਡੀਪੀਐਸ ਐਕਟ ਲਾ ਕੇ ਗ੍ਰਿਫਤਾਰ ਕੀਤਾ। ਹਾਲਾਂਕਿ ਇਹ ਗੱਲ ਸਾਹਮਣੇ ਆਈ ਹੈ ਕਿ 4 ਤੋਂ 5 ਗ੍ਰਾਮ ਜਿਹੜੀ ਹੈਰੋਇਨ ਆਈਸ ਡਰੱਗ ਹੈ ਉਹ ਬਰਾਮਦ ਕੀਤੀ ਹੈ। ਬਾਕੀ ਪਰਿਵਾਰ ਇਸ ਗੱਲ ਨੂੰ ਲੈ ਕੇ ਨਿਖੇਧੀ ਜ਼ਾਹਰ ਕਰ ਰਿਹਾ, ਸਰਕਾਰ ਦੇ ਅੱਗੇ ਰੋਸ ਕੱਢ ਰਿਹਾ ਕਿ ਇਸ ਤਰ੍ਹਾਂ ਜੋ ਆਜ਼ਾਦ ਉਮੀਦਵਾਰ ਵਜੋਂ ਏਡੀ ਵੱਡੀ ਲੀਡ ਨਾਲ ਜਿੱਤਿਆ ਹੋਵੇ, ਜਿੱਥੇ ਸਾਰੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਨੇ ਵਿਸ਼ਵਾਸ ਦਵਾਇਆ ਹੋਵੇ, ਸਾਰੇ ਪੰਜਾਬ ਦਾ ਨਸ਼ਾ ਦੂਰ ਕਰਨਾ ਚਾਹੁੰਦਾ ਹੋਵੇ, ਉਹ ਆਪਣੇ ਹੀ ਭਰਾ ਨੂੰ ਇਸ ਤਰ੍ਹਾਂ ਦੀ ਨਾਲ ਗ੍ਰਿਫਤਾਰੀ ਜਿਹੜੀ ਪੁਲਿਸ ਨੇ ਕੀਤੀ ਹੈ ਫਿਲੌਰ ਪੁਲਿਸ ਸਟੇਸ਼ਨ ਦੇ ਵੱਲੋਂ। ਬਾਪੂ ਜੀ, ਕੀ ਜਦੋਂ ਸੁਣੀ ਇੰਨੀ ਗੱਲ ਪਹਿਲਾਂ ਤੁਹਾਡੇ ਮਨ 'ਚ ਪਹਿਲੀ ਗੱਲ ਕੀ ਆਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਜੋ ਵੀ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਆ, ਉਹ ਪਹਿਲਾਂ ਤੋਂ ਲੋਕ ਜਾਣਦੇ ਆ ਕਿ ਇਹ ਆਪ ਤੇ ਨਸ਼ਿਆਂ ਨੂੰ ਰੋਕਣ ਵਾਸਤੇ ਅਸਫਲ ਹੋ ਚੁੱਕੀ ਹੈ, ਸਰਕਾਰ ਵੀ ਅਸਫਲ ਹੋ ਚੁੱਕੀ ਆ। ਤੇ ਜਿਹੜੇ ਇਹੋ ਜਿਹੇ ਘਿਨਾਉਣੀਆਂ ਹਰਕਤਾਂ, ਮੇਰਾ ਖਿਆਲ ਹੈ ਕਿ ਅੰ/ਮ੍ਰਿਤ/ਪਾਲ ਨੂੰ ਬਦਨਾਮ ਕਰਨ ਵਾਸਤੇ, ਸਾਡੇ ਪਰਿਵਾਰ ਦੀ ਕਿਰਦਾਰਕੁਸ਼ੀ ਕਰਨ ਵਾਸਤੇ ਇਹੋ ਜਿਹੇ ਸਾਡੇ ਸ਼ੜਯੰਤਰ ਰਚੇ ਜਾ ਰਹੇ ਆ। ਮੇਰਾ ਖਿਆਲ ਹੈ ਲੋਕ ਇਹਨੂੰ ਸਵੀਕਾਰ ਨਹੀਂ ਕਰਨਗੇ। ਇਹ ਚੀਜ਼ ਹੈ ਕਿ ਲੋਕਾਂ ਨੇ ਅਜੇ ਤਾਜ਼ਾ ਤਾਜ਼ਾ ਫਤਵਾ ਦੇ ਕੇ ਏਡੇ ਵੱਡੇ ਬਹੁਮਤ ਨਾਲ ਜਿਤਾਇਆ, ਲੋਕਾਂ ਦੇ ਮਨ 'ਚ ਉਹਨਾਂ ਵਾਸਤੇ ਬਹੁਤ ਪਿਆਰ ਆ। ਤੇ ਇਹ ਚੀਜ਼ ਹੈ ਕਿ ਕੁਝ ਪੰਜਾਬ ਵਿਰੋਧੀ ਸ਼ਕਤੀਆਂ ਜਿਹੜੀਆਂ, ਉਹਨਾਂ ਦੀ ਜਿਹੜੀ ਜਿੱਤ ਆ ਉਹਨਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਉਹ ਇਹਦੇ ਗਾਹੇ ਬਗਾਹੇ ਇਹਨਾਂ ਵਾਸਤੇ ਬਹੁਤ ਜ਼ਹਿਰ ਉਗਲ ਰਹੇ ਆ। ਤੇ ਇਹੋ ਜਿਹੀਆਂ ਚੀਜ਼ਾਂ ਮੇਰਾ ਖਿਆਲ ਹੈ ਕਿ ਉਹਨਾਂ ਦਾ ਸਰਕਾਰ ਤੇ ਵੀ ਦਬਾਅ ਆ ਜਾਂ ਨਸ਼ਾ ਮਾਫੀਆ ਦਾ ਵਾ, ਉਹ ਇਹੋ ਜਿਹੀਆਂ ਚੀਜ਼ਾਂ ਜਿਹੜੇ ਕਿ ਨਸ਼ੇ ਦੇ ਵਿਰੁੱਧ 'ਚ ਕੋਈ ਗੱਲ ਕਰਨੀ ਚਾਹੁੰਦਾ, ਉਹਨੂੰ ਆਪਣੇ ਰਸਤੇ 'ਚੋਂ ਕਿਸ ਤਰੀਕੇ ਨਾਲ ਹਟਾਉਣ ਦੀ ਜਾਂ ਲਾਂਭੇ ਕਰਨ ਦੀ ਜਾਂ ਬਦਨਾਮ ਕਰਕੇ ਉਹੋ ਜਿਹੇ ਕੇਸਾਂ 'ਚ ਹੀ ਉਹਨਾਂ ਨੂੰ ਉਲਝਾਇਆ ਜਾਵੇ। ਇਹ ਮੇਰਾ ਖਿਆਲ ਕਾਫੀ ਸਾਡੀ ਕੌਮ ਲਈ ਵੀ ਇਹ ਚਿੰਤਾ ਦਾ ਵਿਸ਼ਾ ਵਾ ਕਿ ਸਾਨੂੰ ਦੇਸ਼ਾਂ ਵਿਦੇਸ਼ਾਂ 'ਚ ਬਦਨਾਮ ਕੀਤਾ ਜਾ ਸਕੇ। ਇਹ ਬਹੁਤ ਵੱਡਾ ਕਾਰਨ ਹੈ ਕਿ ਹੁਣ ਥੋੜ੍ਹੇ ਦਿਨ ਪਹਿਲਾਂ ਉਹ ਰਾਜਸਥਾਨ ਤੋਂ ਤੇਜਿੰਦਰਪਾਲ ਟਿੰਮਾ ਤੇ ਉਹਨਾਂ ਨੇ ਜੇ ਕੋਈ ਆਪਣੇ ਹੱਕ ਦੀ, ਸਿੱਖਾਂ ਦੇ ਹੱਕ ਦੀ ਕੋਈ ਗੱਲ ਕੀਤੀ ਆ ਤੇ ਉਹਨਾਂ ਤੇ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਗਿਆ। ਤੇ ਬਾਕੀ ਇੱਥੇ ਜੋ ਮਰਜ਼ੀ ਬੋਲੀ ਜਾਣ, ਉਹਨਾਂ ਵਾਸਤੇ ਕੋਈ ਕਾਨੂੰਨ ਨਹੀਂਗਾ। ਇਹ ਸਿੱਖਾਂ ਨੂੰ ਇਹ ਦੂਜੇ ਤੀਜੇ ਦਰਜੇ ਦਾ ਸ਼ਹਿਰੀ ਜਿਹੜਾ ਬਣਾਇਆ ਜਾ ਰਿਹਾ, ਮੇਰੇ ਖਿਆਲ ਉਹ ਸਾਰੇ ਸਿੱਖ ਜਗਤ ਨੂੰ ਵੀ ਇਹ ਚਿੰਤਾ ਦਾ ਵਿਸ਼ਾ ਵਾ। ਮੇਰੇ ਖਿਆਲ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਇਹਨਾਂ ਨੂੰ ਵੀ ਪੰਜਾਬ ਦੇ ਲੋਕਾਂ ਨੂੰ ਹੱਸਦੇ ਵਸਦੇ ਰਹਿਣ ਦੇਣਾ ਚਾਹੀਦਾ, ਇਹੋ ਜਿਹੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਅੰ/ਮ੍ਰਿਤ/ਪਾਲ ਦੇ ਭਰਾ ਹਰਪ੍ਰੀਤ ਸਿੰਘ ਕਦੋਂ ਘਰੋਂ ਗਏ ਨੇ, ਕਿਤੇ ਕੰਮ ਗਏ ਸੀ ਜਾਂ ਕਿੱਥੇ ਗਏ, ਦੱਸ ਕੇ ਗਏ ਸੀ? ਪੁਲਿਸ ਨੇ ਕਿਹਾ ਕਿ ਫਿਲੌਰ ਤੋਂ ਗ੍ਰਿਫਤਾਰ ਕੀਤਾ।
ਨਹੀਂ, ਉਹਨਾਂ ਦਾ ਤੇ ਫਿਲੌਰ ਜਾਣ ਦਾ ਕੋਈ ਇਸ ਜਿਹਾ ਕਾਰਜਕ੍ਰਮ ਨਹੀਂ, ਕੰਮ ਹੀ ਨਹੀਂ ਸੀਗਾ। ਉਹ ਤੇ ਇੱਥੋਂ ਰਈਏ ਤੱਕ ਗਏ ਸੀਗੇ ਤੇ ਰਈਏ ਤੋਂ ਫਿਲੌਰ ਤੱਕ ਕਿੱਦਾਂ ਉਹਨਾਂ ਨੂੰ ਲੈ ਕੇ ਗਿਆ ਜਾਇਆ ਗਿਆ, ਕਿੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਿੱਥੇ ਸ਼ੋਅ ਕੀਤੀ ਗਈ, ਇਹ ਵੀ ਇੱਕ ਸਾਡੇ ਵਾਸਤੇ ਤੇ ਮੇਰਾ ਖਿਆਲ ਕਾਫੀ ਅਚੰਭੇ ਵਾਲੀ ਗੱਲ ਹੈ ਕਿ ਉਹ ਤੇ ਉਧਰ ਤੇ ਉਹਨਾਂ ਦਾ ਕੋਈ ਜਾਣ ਦਾ ਕੋਈ ਖਿਆਲ ਨਹੀਂਗਾ। ਤੇ ਇਹ ਜਿਹੜੀਆਂ ਚੀਜ਼ਾਂ ਸਾਰੀਆਂ ਵਾਪਰ ਰਹੀਆਂ, ਇਹ ਸਾਰੀਆਂ ਸ਼ੱਕ ਪੈਦਾ ਕਰਦੀਆਂ।
ਸੋ ਜੇ ਗੱਲ ਕਰੀਏ ਤਾਂ ਆਪਣੀ ਗੱਡੀ ਤੇ ਗਏ ਨੇ, ਕਦੋਂ ਕੱਲ ਕਿੰਨੇ ਵਜੇ ਦੇ ਕਰੀਬ ਘਰੋਂ ਨਿਕਲੇ ਤੇ ਵਾਪਸ ਨਹੀਂ ਆਏ? ਤੁਹਾਨੂੰ ਕਦੋਂ ਪਤਾ ਲੱਗਿਆ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ?
ਇਹ ਨਹੀਂ, ਇਹ 12 ਵਜੇ ਤੋਂ ਬਾਅਦ ਚ ਉਹ ਗਏ ਸੀ ਤੇ ਇੱਥੋਂ ਉਹਨਾਂ ਦਾ ਰਈਏ ਜਾਣ ਦਾ ਹੀ ਪ੍ਰੋਗਰਾਮ ਸੀਗਾ ਤੇ ਅਸੀਂ 2, 4, 5 ਘੰਟੇ ਤੇ ਅਸੀਂ ਦੇਖਿਆ ਕਿ ਉਦੋਂ ਬਾਅਦ ਚ ਉਹਨਾਂ ਦਾ ਫੋਨ ਬੰਦ ਹੋਣਾ ਹੋ ਗਿਆ। ਜਦੋਂ ਅਸੀਂ ਉਹਨਾਂ ਨਾਲ ਸੰਪਰਕ ਕਰਨਾ ਚਾਹਿਆ ਤਾਂ ਫੋਨ ਬੰਦ ਸੀਗਾ ਤੇ ਸਾਨੂੰ ਤੇ ਇੰਨਾ ਪਤਾ ਨਹੀਂ ਵੀ ਉਹ ਕਿੰਨੇ ਵਜੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਾਂ ਕਿ ਕਿੱਥੇ ਸੀਗੇ ਕੀ। ਤੇ ਅਸੀਂ ਕਾਫੀ 9-10 ਵਜੇ ਤੱਕ ਵੇਖਿਆ ਤੇ ਉਦੋਂ ਬਾਅਦ ਚ ਸਾਨੂੰ ਇੰਨੀ ਥੋੜ੍ਹੀ ਜਿਹੀ ਬਾਹਰੋਂ ਅੰਦਰੋਂ ਇਹ ਜਾਣਕਾਰੀ ਮਿਲੀ ਕਿ ਸ਼ਾਇਦ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਲਿਆ ਤੇ ਨਾ ਤੇ ਸਾਨੂੰ ਸਰਕਾਰ ਨੇ ਜਾਂ ਪੁਲਿਸ ਨੇ ਕੋਈ ਇਹੋ ਜਿਹੀ ਜਾਣਕਾਰੀ ਦਿੱਤੀ ਹੈ ਤੇ ਸਵੇਰ ਦਾ ਵੀ ਸਾਨੂੰ ਅਜੇ ਤੱਕ ਵੀ ਕੋਈ ਇਹੋ ਜਿਹੀ ਜਾਣਕਾਰੀ ਨਹੀਂ ਦਿੱਤੀ ਗਈ ਤੇ ਮੀਡੀਆ ਦੇ ਥਰੂ, ਟੀਵੀ ਚੈਨਲ ਥਰੂ ਸਾਨੂੰ ਇਹ ਚੀਜ਼ ਪਤਾ ਲੱਗ ਰਿਹਾ ਤੇ ਜਿਹੜਾ ਬਹੁਤ ਇਹ ਸਾਡੇ ਵਾਸਤੇ ਵੀ ਇਹ ਬੜੀ ਦੁਖਦਾਈ ਖਬਰ ਹੈ ਕਿ ਸਾਡੇ ਪਰਿਵਾਰ ਨੂੰ ਇਦਾਂ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ।
ਨਸ਼ਿਆਂ ਦੇ ਖਿਲਾਫ ਇੱਕ ਵੱਡੀ ਜੰਗ ਪੂਰੇ ਪਰਿਵਾਰ ਨੇ ਵਿੱਢੀ ਹੈ, ਖਾਲਸਾ ਵਹੀਰ ਜਿਹੜੀ ਕੱਢੀ ਗਈ ਹੈ, ਪੂਰੇ ਪੰਜਾਬ ਦੇ ਨੌਜਵਾਨ ਸ਼ਾਮਲ ਹੁੰਦੇ ਰਹੇ ਨੇ, ਪਰ ਅੱਜ ਪੁਲਿਸ ਦੇ ਵੱਲੋਂ ਇਹ 4-5 ਗ੍ਰਾਮ ਜਿਹੜੀ ਹੈਰੋਇਨ ਪਾ ਕੇ ਮਾਮਲਾ ਦਰਜ ਕੀਤਾ ਗਿਆ ਜੀ, ਆਈਸ ਡਰੱਗ ਮਿਲੀ ਹੈ। ਸੋ ਕੀ ਲੱਗਦਾ ਹੈ ਕਿ ਪੁਲਿਸ ਤੇ ਸਾਫ਼-ਸਾਫ਼ ਇਹ ਵੀ ਇਸ਼ਾਰਾ ਕੀ ਦੇ ਰਹੀ ਹੈ ਕਿ ਉਹ ਸੇਵਨ ਵੀ ਕਰਦੇ ਨੇ, ਪਹਿਲਾਂ ਕਰਦੇ ਨੇ?
ਨਹੀਂ, ਚਲੋ ਇਹ ਚੀਜ਼ਾਂ ਕਿ ਪੁਲਿਸ ਕੋਲ ਬੜੇ ਸਾਧਨ ਆ ਜਾਂ ਸਰਕਾਰ ਕੋਲ 2-4 ਗ੍ਰਾਮ ਦੀ ਜਗ੍ਹਾ 4 ਕਿਲੋ ਵੀ ਬਣਾ ਸਕਦੇ ਉਹਨਾਂ ਦੇ ਵਾਸਤੇ, ਜਾਂ ਕੋਈ ਹਥਿਆਰ ਵੀ ਹੋ ਸਕਦਾ ਵੀ ਇਹ ਕਹਿਣਗੇ ਵੀ ਉਹਨਾਂ ਕੋਲ ਬਰਾਮਦ ਹੋਏ। ਇਹ ਸਰਕਾਰ, ਇਹ ਜੋ ਪੁਲਿਸ ਦਾ ਜੋ ਕਾਰਗੁਜ਼ਾਰੀ, ਉਹਨੂੰ ਸਾਰੇ ਲੋਕ ਜਾਣਦੇ ਹੀ ਆ ਪਹਿਲਾਂ ਵੀ ਇਹ ਕਿੱਥੋਂ ਫੜਦੇ ਕਿਸੇ ਨੂੰ, ਕਿੱਥੋਂ ਕਰਦੇ। ਅਜੇ ਜਦੋਂ ਪਹਿਲਾਂ ਅਜੇ ਅਸੀਂ ਉਹਦੇ ਖਿਲਾਫ ਹੀ ਇਹ ਕੇਸ ਦਰਜ ਕੀਤਾ ਹੋਇਆ ਕਿ ਇਹਨਾਂ ਨੇ ਜਦੋਂ ਗੋਲਡਨ ਟੈਂਪਲ, ਗੋਲਡਨ ਗੇਟ ਤੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਉਹਨਾਂ ਦੀ ਮਾਤਾ ਨੂੰ ਤੇ ਉਹਨਾਂ ਦੇ ਚਾਚਾ ਜੀ ਹੁਣਾਂ ਨੂੰ, ਤੇ ਉਹਨਾਂ ਨੂੰ ਦਿਖਾਇਆ ਕਿੱਥੋਂ ਜਾ ਰਿਹਾ ਸੀ, ਉਹ ਹਾਲ ਗੇਟ ਤੋਂ ਜਾਂ ਉਥੋਂ ਭਾਈ ਗੁਰਦਾਸ ਹਾਲ ਤੋਂ, ਕਿ ਉਹ ਨਾਅਰੇ ਮਾਰ ਰਹੇ ਸੀ। ਇਹ ਪੁਲਿਸ ਦਾ ਤੇ ਕੰਮ ਹੀ ਇਦਾਂ ਦਾ ਕਿ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਪੂਰੀ ਸ਼ੱਕੀ ਆ ਤੇ ਇਹ ਕਿਸੇ ਦਬਾਅ ਹੇਠ ਜੋ ਵੀ ਇਹ ਕੋ ਕਰਾਉਣਾ ਚਾਹਵੇ, ਉਹ ਵੱਡੀਆਂ ਧਿਰਾਂ ਉਹ ਕਰਵਾ ਲੈਂਦੀਆਂ ਜੀ।
ਜਦੋਂ ਦੀ ਇਹ ਖਬਰ ਨਸ਼ਰ ਹੋਈ ਹੈ, ਸਾਰੇ ਸਿੱਖ ਪੰਥ ਆਗੂ ਜਿੰਨੇ ਨੇ, ਸਾਰਿਆਂ ਦੇ ਮਨ ਤੇ ਇੱਕ ਅਸਰ ਵੀ ਪਿਆ ਔਰ ਸਾਰੇ ਇਸ ਦੀ ਨਿਖੇਧੀ ਕਰ ਰਹੇ। ਤੁਹਾਡੀ ਐਸਜੀਪੀਸੀ ਜਾਂ ਅਕਾਲ ਤਖਤ ਸਾਹਿਬ ਕਿਤੇ ਗੱਲ ਹੋਈ ਹੈ ਹੁਣ ਤੱਕ ਜਾਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ?
ਨਹੀਂ, ਅਜੇ ਸਾਡੀ ਕਿਸੇ ਨਾਲ ਗੱਲ ਨਹੀਂ ਹੋਈ, ਪਰ ਇਹ ਮੈਨੂੰ ਲੱਗਦਾ ਕਿ ਸਾਰੇ ਜਾਣਦੇ ਹੀ ਆ ਕਿ ਜਦੋਂ ਕਿਸੇ ਸਾਡੇ ਸਿੱਖਾਂ ਨੂੰ ਬਦਨਾਮ ਕਰਨਾ, ਪੂਰੀ ਦੁਨੀਆ 'ਚ ਦਿਨ ਰਾਤ ਇਹੋ ਇਹੋ ਨੈਰੇਟਿਵ ਸਿਰਜਿਆ ਜਾ ਰਿਹਾ ਕਿ ਇਹਨਾਂ ਨੂੰ ਇਹ ਕਿਸੇ ਤਰੀਕੇ ਨਾਲ ਬਦਨਾਮ ਕਰਕੇ ਜੋ ਪੰਥਕ 'ਚ ਏਕਤਾ ਹੋ ਰਹੀ ਆ, ਲੋਕ ਜੁੜ ਰਹੇ ਆ ਤੇ ਉਹ ਆਹ ਜਿਹੜੀਆਂ ਦੋ ਸੀਟਾਂ ਜਿੱਤੀਆਂ ਗਈਆਂ ਵਾ, ਉਹ ਮੇਰੇ ਖਿਆਲ ਬਹੁਤਿਆਂ ਨੂੰ ਇਹ ਜਿਹੜੀ ਉਹਨਾਂ ਦੀ ਜਿੱਤ ਬਰਦਾਸ਼ਤ ਨਹੀਂ ਹੋ ਰਹੀ। ਉਹ ਕੋਈ ਨਾ ਕੋਈ ਇਹੋ ਜਿਹੇ ਹੱਥ ਕੰਡੇ ਅਪਣਾ ਕੇ ਲੋਕਾਂ 'ਚ ਬਦਨਾਮ ਕਰਕੇ ਜਾਂ ਉਹਨਾਂ ਦੇ ਬਾਹਰ ਆਉਣ 'ਚ ਰੋੜੇ ਰੜਕਾਏ ਜਾ ਸਕਣ, ਇਹੋ ਜਿਹੀਆਂ ਚੀਜ਼ਾਂ ਸਾਰੀਆਂ ਦਾ ਮੇਰਾ ਸਾਜ਼ਿਸ਼ ਦਾ ਹਿੱਸਾ।
ਇਹ ਤੇ ਹੁਣ ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਹੈ? ਕਿਉਂਕਿ ਇੱਕ ਵੱਡੀ ਲੀਡ ਹਾਸਲ ਹੋਈ ਸੀ, ਬੜਾ ਵਧੀਆ ਜਿਹੜਾ ਚੋਣ ਪ੍ਰਚਾਰ ਵੀ ਰਿਹਾ, ਉਸ ਤੋਂ ਬਾਅਦ ਸਹੁੰ ਵੀ ਚੱਕੀ ਗਈ। ਅੱਜ ਇਹ ਜਿਹੜੀ ਖਬਰ ਹੈ ਹੈਰਾਨ ਕਰਦੀ ਹੈ, ਕਿਉਂਕਿ ਜੇ ਗੱਲ ਕਰੀਏ ਉਸ ਪਰਿਵਾਰ ਦੀ ਜੋ ਖਾਲਸਾ ਵਹੀਰ ਕੱਢਦਾ ਰਿਹਾ, ਨਸ਼ਿਆਂ ਖਿਲਾਫ ਜੰਗ ਲੜਦਾ ਰਿਹਾ, ਅੱਜ ਭਾਈ ਅਮ੍ਰਿਤਪਾਲ ਸਿੰਘ ਜਾਂ ਬਾਕੀ ਸਾਥੀਆਂ ਨਾਲ ਡਿਬਰੂਗੜ੍ਹ ਜੇਲ੍ਹ ਵਿੱਚ ਬੈਠੇ ਹੋਏ ਆ। ਸੋ ਕੀ ਲੱਗਦਾ ਹੈ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਕਾਰਾਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ? ਤੁਹਾਡੀ ਆਖਰੀ ਵਾਰ ਕਦੋਂ ਗੱਲ ਹੋਈ ਸੀ ਜਾਂ ਕੋਈ ਗੱਲ ਹੋਈ ਹੈ ਹਰਪ੍ਰੀਤ ਸਿੰਘ ਹੋਰਾਂ ਨਾਲ?
ਨਹੀਂ, ਇੱਥੋਂ ਗਏ 12 ਕੁ ਵਜੇ ਤੋਂ ਬਾਅਦ ਚ ਇੱਥੇ ਮਿਲ ਕੇ ਸਾਨੂੰ ਦੱਸ ਕੇ ਗਏ ਵੀ ਮੈਂ ਚੱਲੇ ਸੀ, ਹਾਂਜੀ ਚੱਲਿਆ ਵਾਂ, ਤੇ ਗੱਲਬਾਤ ਹੁੰਦੀ ਰਹਿੰਦੀ ਸੀ। ਪਰਸੋਂ ਉਹ ਝਬਾਲ ਕੋਈ ਪ੍ਰੋਗਰਾਮ ਤੇ ਜਾ ਕੇ ਆਏ ਆ ਤੇ ਉਹ ਆਮ ਹੀ ਵਿਚਰਦੇ ਸੀ, ਇਲੈਕਸ਼ਨ 'ਚ ਵੀ ਵਿਚਰਦੇ ਰਹੇ ਆ। ਇਦਾਂ ਦੀ ਤੇ ਕੋਈ ਗੱਲ ਸਾਨੂੰ ਤੇ ਕੋਈ ਧਿਆਨ 'ਚ ਨਹੀਂ ਆਈ। ਤੇ ਚਲੋ ਇਹ ਸਰਕਾਰਾਂ ਕੋ ਬੜੇ ਮਤਲਬ ਉਹਨਾਂ ਨੂੰ ਆਪਣੀਆਂ ਨਾਕਾਮੀਆਂ ਛੁਪਾਉਣ ਵਾਸਤੇ ਇਹੋ ਜਿਹੇ ਕਈ ਕੁਝ ਕਰਨਾ ਪੈਂਦਾ। ਤੇ ਇਹ ਜਿਹੜਾ ਹੁਣ ਪੁਲਿਸ ਇਹੋ ਜਿਹੀਆਂ ਚੀਜ਼ਾਂ 2-4 ਗ੍ਰਾਮ ਤੇ ਬਰਾਮਦ ਕਰਨ ਦੀ ਦਾਅਵਾ ਕਰਦੀ ਹੈ, ਤੇ ਜਿਹੜੇ ਇਹ ਪੰਜਾਬ 'ਚ ਨਸ਼ਾ ਖਤਮ ਕਿਉਂ ਨਹੀਂ ਹੋ ਰਿਹਾ ਹੈ? ਜਿਹੜੇ ਇਹ ਚੀਜ਼ ਹੈ ਕਿ ਮੇਰੇ ਖਿਆਲ ਹੈ ਕਿ ਇਹਨਾਂ ਨੂੰ ਉਧਰ ਕੰਮ ਕਰਨਾ ਚਾਹੀਦਾ, ਨਾ ਕਿ ਕਿਸੇ ਪਾਰਟੀਕੂਲਰ ਕੁਛ ਕਿਸੇ ਨੂੰ ਟਾਰਗੇਟ ਕੀਤਾ ਜਾਵੇ।
ਮਤਲਬ ਸਰਾਸਰ ਸਰਕਾਰ ਇਹ ਧੱਕਾ ਕਰ ਰਹੀ ਹੈ।
ਹਾਂਜੀ, ਧੱਕਾ ਕਰ ਰਹੀ ਹੈ ਜੀ। ਸਾਡੀ ਕੌਮ ਨਾਲ ਹਮੇਸ਼ਾ ਧੱਕਾ ਹੁੰਦਾ ਰਿਹਾ ਤੇ ਹੁਣ ਵੀ ਕਰ ਰਹੀ ਆ। ਤੇ ਇਹੋ ਜਿਹੜੇ ਬੰਦੇ ਜਿਹੜੇ ਜ਼ੁਲਮ ਸਹਿੰਦੇ ਉਹਨਾਂ ਨੂੰ ਹੀ ਮੁੜ ਕੇ ਉਹਨਾਂ ਦਾ ਦੋਸ਼ੀ ਵੀ ਉਹਨਾਂ ਨੂੰ ਹੀ ਬਣਾਇਆ ਜਾਂਦਾ ਜੀ।
ਸੋ ਤੁਹਾਡੀ ਪੁਲਿਸ ਸਟੇਸ਼ਨ ਗੱਲ ਹੋਈ ਫਿਲੌਰ ਜਾਂ ਕੋਈ ਗਿਆ ਹੋਵੇ ਸਿੰਘ ਤੁਹਾਡਾ ਉੱਥੇ?
ਨਹੀਂ, ਅਜੇ ਤੱਕ ਸਾਨੂੰ ਕੋਈ ਜਾਣਕਾਰੀ, ਸਾਨੂੰ ਤਾਂ ਪਹਿਲਾਂ ਪਤਾ ਨਹੀਂ ਵੀ ਉਹਨਾਂ ਨੂੰ ਕਿੱਥੋਂ ਗ੍ਰਿਫਤਾਰ ਕੀਤਾ। ਹੁਣ ਚਲੋ ਦੇਖਦੇ ਹਾਂ ਉਹਨਾਂ ਦੀ ਜੋ FIR ਦੀ ਕਾਪੀ ਵਗੈਰਾ ਲੈਂਦੇ ਹਾਂ, ਤੇ ਉਹਦੇ ਵਾਸਤੇ ਅਗਲੀ ਕਾਰਵਾਈ ਅਸੀਂ ਆਪਣੀ ਸਹਿਯੋਗੀ ਜਥੇਬੰਦੀਆਂ ਨਾਲ, ਸਾਰੇ ਸਿੱਖ ਜਗਤ ਨਾਲ ਗੱਲਬਾਤ ਕਰਕੇ ਫਿਰ ਅਗਲਾ ਕੀ ਐਕਸ਼ਨ ਹੈ ਉਹ ਦੇਖਦੇ ਹਾਂ।
ਸੋ ਅੰ/ਪਾਲ ਸਿੰਘ ਹੋਰਾਂ ਦੇ ਪਿਤਾ, ਐਮਪੀ ਅੰ/ਪਾਲ ਸਿੰਘ ਦੇ ਪਿਤਾ ਨਾਲ ਗੱਲਬਾਤ ਕੀਤੀ ਹੈ, ਜੋ ਕਿ ਹਰਪ੍ਰੀਤ ਸਿੰਘ ਅੰ/ਪਾਲ ਦੇ ਵੱਡੇ ਭਰਾ, ਜਿਨ੍ਹਾਂ ਨੂੰ ਜਲੰਧਰ ਦਿਹਾਤੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ NDPS act ਤਹਿਤ। ਫਿਲਹਾਲ ਇਹ ਕਿਹਾ ਜਾ ਰਿਹਾ ਹੈ ਕਿ 4 ਤੋਂ 5 ਗ੍ਰਾਮ ਜਿਹੜੀ ਆਈਸ ਡਰੱਗ ਹੈ ਉਹ ਬਰਾਮਦ ਹੋਈ ਹੈ, ਪਰ ਪਰਿਵਾਰ ਇਸ ਸਾਰੇ ਇਲਜ਼ਾਮਾਂ ਨੂੰ ਕਹਿ ਰਿਹਾ ਕਿ ਸਰਕਾਰ ਇਸ ਤੇ ਸਾਜ਼ਿਸ਼ ਰਚ ਰਹੀ ਹੈ ਔਰ ਸਾਡੇ ਵੱਲੋਂ ਕਿਸੇ ਵੀ ਤਰ੍ਹਾਂ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਸਗੋਂ ਅੰ/ਪਾਲ ਖਾਲਸਾ ਵਹੀਰ ਕੱਢ ਕੇ ਜਾਂ ਉਸ ਤੋਂ ਬਾਅਦ ਪਰਿਵਾਰ ਵੀ ਵੱਖ-ਵੱਖ ਸਮਾਗਮਾਂ ਵਿੱਚ ਸ਼ਾਮਲ ਹੋ ਕੇ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕਰਦਾ ਰਿਹਾ। ਉਹ ਅੰ/ਪਾਲ ਦੇ ਪਰਿਵਾਰ ਨੇ ਸਾਫ਼ ਤੌਰ ਤੇ ਸਰਕਾਰ ਦੀ ਨਿਖੇਧੀ ਅਤੇ ਸਰਕਾਰ ਨੂੰ ਨਿੰਦਿਆ ਔਰ ਕਿਹਾ ਕਿ ਸਰਕਾਰ ਇਸ ਤਰ੍ਹਾਂ ਦੀ ਸਾਜ਼ਿਸ਼ਾਂ ਤੋਂ ਬਾਜ਼ ਆਵੇ। ਜੀ।
ਹਾਂ ਜੀ ਹਰਮੀਤ, ਬਿਲਕੁਲ, ਤਾਂ ਅੰ/ਪਾਲ ਦਾ ਪਰਿਵਾਰ ਤਾਂ ਜ਼ਰੂਰ ਕਹਿ ਰਿਹਾ ਹੈ ਕਿ ਉਹਨਾਂ ਦੇ ਖਿਲਾਫ ਜਿਹੜੀ ਹੈ ਸਾਜ਼ਿਸ਼ ਰਚੀ ਗਈ ਹੈ, ਪਰ ਜਲੰਧਰ ਪੁਲਿਸ ਦੇ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਹੈ ਤੇ ਦਾਅਵਾ ਕੀਤਾ ਗਿਆ ਕਿ ਜਲਦ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਵੀ ਹੋ ਸਕਦੇ ਨੇ।
ਬਿਲਕੁਲ, ਜੇ ਜਲੰਧਰ ਦਿਹਾਤੀ ਪੁਲਿਸ ਦੇ ਐਸਐਸਪੀ ਦੇ ਵੱਲੋਂ ਵੀ ਇਹ ਦਾਅਵਾ ਕੀਤਾ ਗਿਆ ਕਿ ਅਸੀਂ ਜੋ ਹੈ ਨਾਕਾਬੰਦੀ ਕਰਕੇ ਇਸ ਤਰ੍ਹਾਂ ਜਿਹੜੀ ਹੈ ਤਲਾਸ਼ੀ ਦੌਰਾਨ ਜਿਹੜੀ ਡਰੱਗ ਜਿਹੜੀ ਆਪਾਂ ਬਰਾਮਦ ਕੀਤੀ ਹੈ ਔਰ ਇਸ ਨੂੰ ਲੈ ਕੇ ਲਗਾਤਾਰ ਹੀ ਪੁਲਿਸ ਇਹ ਵੀ ਜਾਂਚ ਵਿੱਚ ਹੈ ਔਰ ਪੁਲਿਸ ਦਾ ਇਹ ਵੀ ਦਾਅਵਾ ਹੈ ਕਿ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਜੇ ਅਸੀਂ ਪੇਸ਼ ਕਰਾਉਂਦੇ ਆ ਜਾਂ ਕਿਸੇ ਤਰੀਕੇ ਦੇ ਨਾਲ
ਜੀ ਹਰਮੀਤ, ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਸੋ ਜਲੰਧਰ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ, ਅੰ/ਮ੍ਰਿਤ/ਪਾਲ ਦੇ ਭਰਾ ਨੂੰ ਆਈਸ ਡਰੱਗ ਸਮੇਤ ਕਾਬੂ ਕੀਤਾ ਗਿਆ, ਇੱਕ ਹੋਰ ਸਾਥੀ ਵੀ ਕਾਬੂ ਕੀਤਾ ਗਿਆ। ਹਾਲਾਂਕਿ ਪਰਿਵਾਰ ਦੇ ਨਾਲ ਜਦੋਂ ਅਸੀਂ ਗੱਲਬਾਤ ਕੀਤੀ, ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਨਿਰਪੱਖ ਜਾਂਚ ਦੀ ਮੰਗ ਵੀ ਜਿਹੜੀ ਹੈ ਅੰ/ਮ੍ਰਿਤ/ਪਾਲ ਦਾ ਪਰਿਵਾਰ ਕਰਦਾ ਹੋਇਆ ਨਜ਼ਰ ਆ ਰਿਹਾ। ਸੋ ਦੱਸ ਦਈਏ ਕਿ ਅੰ/ਮ੍ਰਿਤ/ਪਾਲ ਦੇ ਭਰਾ ਨੂੰ ਆਈਸ ਡਰੱਗ ਸਮੇਤ ਕਾਬੂ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਹੁਣ ਵੱਡੇ ਖੁਲਾਸੇ ਵੀ ਹੋ ਸਕਦੇ ਨੇ। ਜਲੰਧਰ ਪੁਲਿਸ ਜਲਦ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰ ਸਕਦੀ ਹੈ। ਅੰ/ਮ੍ਰਿਤ/ਪਾਲ ਜੋ ਕਿ ਐਮਪੀ ਨੇ, ਹਾਲ ਹੀ ਦੇ ਵਿੱਚ ਉਹਨਾਂ ਨੇ ਐਮਪੀ ਵਜੋਂ ਸਹੁੰ ਚੁੱਕੀ ਹੈ। ਖਡੂਰ ਸਾਹਿਬ ਸੀਟ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਤੇ ਅੰ/ਮ੍ਰਿਤ/ਪਾਲ ਸਿੰਘ ਜੋ ਕਿ ਕਾਫੀ ਸਮੇਂ ਤੋਂ ਨਸ਼ਾ ਦੇ ਖਿਲਾਫ ਮੁਹਿੰਮ ਵੀ ਚਲਾਉਂਦੇ ਰਹੇ ਨੇ, ਪਰ ਉਹਨਾਂ ਦੇ ਭਰਾ ਦੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋ ਜਾਣਾ ਇਹ ਸਿਰਫ ਸਾਜ਼ਿਸ਼ ਅੰ/ਮ੍ਰਿਤ/ਪਾਲ ਦਾ ਪਰਿਵਾਰ ਦੱਸਦਾ ਹੋਇਆ ਨਜ਼ਰ ਆ ਰਿਹਾ ਤੇ ਸਰਕਾਰ ਦੀ ਨਿਖੇਧੀ ਵੀ ਕੀਤੀ ਹੈ। ਸੋ ਇਸ ਮਾਮਲੇ ਦੇ ਵਿੱਚ ਖੈਰ ਵੱਡੇ ਖੁਲਾਸੇ ਵੀ ਹੋ ਸਕਦੇ ਨੇ। ਜਲੰਧਰ ਪੁਲਿਸ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰ ਸਕਦੀ ਹੈ, ਕਿਉਂਕਿ ਫਿਲੌਰ ਤੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਜਲੰਧਰ ਪੁਲਿਸ ਨੇ ਕਾਰਵਾਈ ਕੀਤੀ ਹੈ। ਤਾਂ ਜਲਦੀ ਇਸ ਮਾਮਲੇ ਦੇ ਵਿੱਚ ਕੀ ਵੱਡੇ ਖੁਲਾਸੇ ਪੁਲਿਸ ਕਰਦੀ ਹੈ, ਇਹ ਵੀ ਦੇਖਣਾ ਹੋਏਗਾ। ਪਰ ਪਰਿਵਾਰ ਨੇ ਇਸ ਪੂਰੇ ਮਾਮਲੇ ਨੂੰ ਜਿਹੜਾ ਸਾਜ਼ਿਸ਼ ਕਰਾਰ ਦਿੱਤਾ, ਕਿਹਾ ਕਿ ਉਹਨਾਂ ਖਿਲਾਫ ਸਿਰਫ ਸਾਜ਼ਿਸ਼ ਰਚੀ ਜਾ ਰਹੀ ਹੈ, ਕਿਉਂਕਿ ਬੀਤੇ ਕੱਲ ਤੋਂ ਹੀ ਅੰ/ਮ੍ਰਿਤ/ਪਾਲ ਦਾ ਭਰਾ ਹਰਮੀਤ ਸਿੰਘ ਜੋ ਕਿ ਘਰ ਤੋਂ ਲਾਪਤਾ ਸੀ, ਆਪਣੀ ਹੀ ਗੱਡੀ ਦੇ ਵਿੱਚ ਉਹ ਗਏ ਸੀ, ਪਰ ਉਸ ਤੋਂ ਬਾਅਦ ਉਹ ਲਾਪਤਾ ਹੋ ਗਏ ਸੀ ਤੇ ਪਰਿਵਾਰ ਨੇ ਗ੍ਰਿਫਤਾਰੀ ਦਾ ਖਦਸ਼ਾ ਜ਼ਾਹਿਰ ਕੀਤਾ ਸੀ। ਤੇ ਹੁਣ ਅੰ/ਮ੍ਰਿਤ/ਪਾਲ ਦੇ ਭਰਾ ਦੀ ਗ੍ਰਿਫਤਾਰੀ ਹੋਈ ਹੈ, ਨਸ਼ਾ ਸਮੇਤ ਉਹਨਾਂ ਨੂੰ ਕਾਬੂ ਕੀਤਾ ਗਿਆ। 4 ਗ੍ਰਾਮ ਆਈਸ ਡਰੱਗ ਸਮੇਤ ਉਹਨਾਂ ਦੀ ਗ੍ਰਿਫਤਾਰੀ ਹੋਈ, ਨਾਲ ਹੀ ਇੱਕ ਹੋਰ ਸਾਥੀ ਨੂੰ ਵੀ ਕਾਬੂ ਕੀਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਜਲੰਧਰ ਪੁਲਿਸ ਕਰ ਸਕਦੀ ਹੈ। ਹਾਲਾਂਕਿ ਨਿਰਪੱਖ ਜਾਂਚ ਦੀ ਇਸ ਪੂਰੇ ਮਾਮਲੇ ਦੇ ਵਿੱਚ ਮੰਗ ਕੀਤੀ ਜਾ ਰਹੀ ਹੈ। ਅੰ/ਮ੍ਰਿਤ/ਪਾਲ ਦਾ ਭਰਾ ਆਈਸ ਡਰੱਗ ਸਮੇਤ ਕਾਬੂ ਕੀਤਾ ਗਿਆ। ਅੰ/ਮ੍ਰਿਤ/ਪਾਲ ਦਾ ਵੱਡਾ ਭਰਾ ਹੈ ਹਰਮੀਤ ਸਿੰਘ, ਜਿਸ ਨੂੰ ਕਿ ਆਈਸ ਡਰੱਗ ਸਮੇਤ ਕਾਬੂ ਕੀਤਾ ਗਿਆ। 4 ਗ੍ਰਾਮ ਆਈਸ ਡਰੱਗ ਉਸ ਤੋਂ ਬਰਾਮਦ ਕੀਤੀ ਗਈ ਹੈ ਤੇ ਨਾਲ ਹੀ ਉਸ ਦਾ ਇੱਕ ਹੋਰ ਸਾਥੀ ਵੀ ਜਿਹੜਾ ਇਸ ਮਾਮਲੇ ਦੇ ਵਿੱਚ ਕਾਬੂ ਕੀਤਾ ਗਿਆ ਹੈ। ਪਰਿਵਾਰ ਦੇ ਨਾਲ ਵੀ ਜਦੋਂ ਅਸੀਂ ਗੱਲਬਾਤ ਕੀਤੀ, ਪਰਿਵਾਰ ਦੇ ਵੱਲੋਂ ਵੀ ਕਿਹਾ ਗਿਆ ਕਿ ਉਹਨਾਂ ਨੂੰ ਇਸ ਬਾਰੇ ਕੋਈ ਖਬਰ ਨਹੀਂ ਸੀ। ਨਿਊਜ਼ ਚੈਨਲਸ ਦੇ ਜ਼ਰੀਏ ਹੀ ਉਹਨਾਂ ਨੂੰ ਵੀ ਪਤਾ ਲੱਗਿਆ ਕਿ ਇਸ ਤਰ੍ਹਾਂ ਦੇ ਨਾਲ ਵਾਪਰਿਆ। ਸੋ ਅੰ/ਮ੍ਰਿਤ/ਪਾਲ ਦਾ ਭਰਾ ਜਿਹੜਾ ਗ੍ਰਿਫਤਾਰ ਹੋ ਚੁੱਕਿਆ ਹੈ, ਆਈਸ ਡਰੱਗ ਸਮੇਤ ਉਹਨਾਂ ਨੂੰ ਕਾਬੂ ਕੀਤਾ ਗਿਆ। ਨਾਲ ਹੀ ਇੱਕ ਹੋਰ ਜਿਹੜਾ ਸਾਥੀ ਸੀ ਉਹਨਾਂ ਦਾ, ਉਹ ਵੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਹੋਇਆ ਹੈ। ਸੋ ਜਲੰਧਰ ਪੁਲਿਸ ਦੇ ਵੱਲੋਂ ਵੀ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਲਦੀ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਵੀ ਜਲੰਧਰ ਪੁਲਿਸ ਕਰ ਸਕਦੀ ਹੈ। ਫਿਲੌਰ ਤੋਂ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਸੀ। ਸੋ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਜਿਹੜੇ ਨੇ ਉਹ ਵੀ ਹੋ ਸਕਦੇ ਨੇ। ਇੱਕ ਸਾਥੀ ਸਮੇਤ ਅੰ/ਮ੍ਰਿਤ/ਪਾਲ ਦੇ ਵੱਡੇ ਭਰਾ ਹਰਮੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਆਰੋਪ ਹੈ ਕਿ ਉਹਨਾਂ ਤੋਂ 4 ਗ੍ਰਾਮ ਆਈਸ ਡਰੱਗ ਬਰਾਮਦ ਕੀਤੀ ਗਈ ਹੈ।
ਸੋ ਪਰਿਵਾਰ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਸਾਡੇ ਖਿਲਾਫ ਤਾਂ ਸਿਰਫ ਸਾਜ਼ਿਸ਼ ਰਚੀ ਜਾ ਰਹੀ ਹੈ। ਬੀਤੇ ਕੱਲ ਹੀ ਜਦੋਂ ਅੰਮ੍ਰਿਤਪਾਲ ਦਾ ਭਰਾ ਹਰਮੀਤ ਸਿੰਘ ਘਰੋਂ ਜਿਹੜਾ ਲਾਪਤਾ ਹੋਇਆ ਸੀ, ਜਿਸ ਤੋਂ ਬਾਅਦ ਪਰਿਵਾਰ ਨੇ ਖਦਸ਼ਾ ਜ਼ਾਹਿਰ ਕੀਤਾ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ ਤੇ ਅੰਮ੍ਰਿਤਪਾਲ ਦੇ ਭਰਾ ਦੀ ਜਦੋਂ ਗ੍ਰਿਫਤਾਰੀ ਹੋਈ ਹੈ, ਪਰਿਵਾਰ ਨੇ ਸਾਫ਼ ਤੌਰ ਤੇ ਕਿਹਾ ਉਹਨਾਂ ਖਿਲਾਫ ਸਿਰਫ ਇਹ ਸਾਜ਼ਿਸ਼ ਰਚੀ ਜਾ ਰਹੀ ਹੈ। ਨਾਲ ਹੀ ਸਰਕਾਰ ਦੀ ਨਿਖੇਧੀ ਕਰਦੇ ਹੋਏ ਵੀ ਨਜ਼ਰ ਆਏ ਨੇ, ਕਿਉਂਕਿ ਅੰਮ੍ਰਿਤਪਾਲ ਦੇ ਭਰਾ ਦੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਣਾ ਆਪਣੇ ਆਪ ਦੇ ਵਿੱਚ ਕੋਈ ਆਮ ਗੱਲ ਨਹੀਂ ਹੈ, ਕਿਉਂਕਿ ਅੰਮ੍ਰਿਤਪਾਲ ਐਮਪੀ ਬਣੇ ਨੇ, ਕਾਫੀ ਸਮੇਂ ਤੋਂ ਉਹ ਨਸ਼ਿਆਂ ਖਿਲਾਫ ਮੁਹਿੰਮ ਵੀ ਚਲਾਉਂਦੇ ਰਹੇ ਨੇ ਤੇ ਅਜਿਹੇ ਮਾਮਲੇ ਦੇ ਵਿੱਚ ਉਹਨਾਂ ਦੇ ਭਰਾ ਦੀ ਗ੍ਰਿਫਤਾਰੀ ਹੋਈ। ਕਿ ਵਾਕਈ ਉਹਨਾਂ ਕੋਲੋਂ ਨਸ਼ਾ ਬਰਾਮਦ ਕੀਤਾ ਗਿਆ ਜਾਂ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਜਲੰਧਰ ਪੁਲਿਸ ਦਾ ਇਹ ਦਾਅਵਾ ਹੈ ਕਿ ਉਹਨਾਂ ਕੋਲੋਂ 4 ਗ੍ਰਾਮ ਆਈਸ ਡਰੱਗ ਬਰਾਮਦ ਕੀਤੀ ਗਈ ਹੈ। ਇੱਕ ਹੋਰ ਸਾਥੀ ਵੀ ਉਹਨਾਂ ਦਾ ਕਾਬੂ ਕੀਤਾ ਗਿਆ ਹੈ ਤੇ ਜਲਦੀ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋ ਸਕਦੇ ਨੇ।